ਪੰਜਾਬ ਵਰਗੀ ਮੌਜ ਕਿਤੇ ਨਹੀਂ ਲੱਭਣੀ ਦੁਨੀਆਦਾਰੀ 'ਚ। ایہہ ਗੱਲ تہانوں کہہ دئیے، ਜਿੱਥੇ ਆਪਣਾ ਪੰਜਾਬ ਹੈ ਨਾ, ਉੱਥੇ ਬਾਹਰਲੇ ਦੇਸ਼ਾਂ 'ਚ ਮੌਜ ਹੈ ਨਹੀਂ ਗੀ।
ਤੇ ਵਿਚਾਰਾ ਡਰਾਈਵਿੰਗ ਕਰਦਾ ਸੀ اوتھے ਤੇ ਐਕਸੀਡੈਂਟ ਹੋ ਗਿਆ ਤੇ ਉਹਨੂੰ 45 ਸਾਲ ਦੀ ਉੱਥੋਂ ਦੇ ਜੱਜ ਨੇ ਉਹਨੂੰ ਸਜ਼ਾ ਸੁਣਾ ਤੀ। ਤੁਹਾਡੇ ਅੱਗੇ ਆਹੀ ਹੱਥ ਜੋੜ ਕੇ ਬੇਨਤੀ ਕਰਦੇ ਆਂ ਕਿ ਉਸ ਬੰਦੇ ਦੀ, ਵੀਰ ਦੀ ਹੈਲਪ ਹੋ ਜਾਵੇ। 21 ਸਿੱਖ ਆਪਣੇ 10,000 ਫੌਜ ਨੂੰ ਹਰਾ ਸਕਦੇ ਆ ਤੇ ਆਹ ਕਿੱਡੀ ਕੁ ਗੱਲ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ
ਸਾਰਿਆਂ ਨੂੰ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਹੁਤ ਬੁਲਾਉਂਦਾ ਨਾ। ਤੇ ਆਪਾਂ ਦੇਖੋ ਜੀ ਗਵਾਰਾ ਤੋੜ ਰਹੇ ਆਂ।
ਮੈਂ ਖਾਊਂਗਾ।
ਹਾਂ, ਵਿਖਾਓ।
ਆਪਾਂ ਗਵਾਰਾ ਤੋੜਦੇ ਪਏ ਆਂ, ਲੋਕਾਂ ਦੇ ਘਰੋਂ ਲੈ ਕੇ ਆਏ ਆਂ।
ਹਾਂਜੀ, ਆਪਾਂ ਦੂਸਰਿਆਂ ਦੇ ਘਰੋਂ ਲੈ ਕੇ ਆਏ ਆਂ ਬੇਟਾ, ਪੜੋਸੀਆਂ ਦੇ ਬੇਟਾ। ਹਾਂ, ਲੋਕਾਂ ਦੇ ਨਹੀਂ, ਪੜੋਸੀਆਂ ਦੇ ਘਰੋਂ ਲੈ ਕੇ ਆਏ ਆਂ ਬੇਟਾ।
ਤੇ
ਲੋਕਾਂ ਦੇ ਨਹੀਂ।
ਹਾਂ।
ਪੜੋਸੀਆਂ ਦੇ ਘਰੋਂ।
ਦੇਖੋ ਜੀ, ਸਾਡਾ ਬੱਚਾ ਵੀ ਵਲੋਗਿੰਗ ਕਰ ਰਿਹਾ, ਹੌਲੀ ਹੌਲੀ ਇਹਨੂੰ ਸਿਖਾ ਰਹੇ ਆਂ। ਤੇ ਅੱਗੇ ਤੋਂ ਬਈ ਕਿਵੇਂ ਇਹਦਾ ਸੰਗ ਵੀ ਖੁੱਲ੍ਹ ਜੇਗੀ ਹੌਲੀ ਹੌਲੀ, ਹੈ ਨਾ? ਹੁਣ ਐਵੇਂ ਨਾ ਕਰਿਆ ਕਰ ਬੇਟਾ।
ਠੀਕ, ਮੈਂ ਠੀਕ ਕਰਾਂ।
ਹਾਂ, ਹਾਂ, ਉਹ ਸਮਝ ਗਏ, ਬਸ ਉਹਨਾਂ ਨੇ ਕਹਿ ਦਿੱਤਾ।
ਤੇ ਆਪਾਂ ਬਣਾ ਰਹੇ ਆਂ ਗਵਾਰਾ, ਕਿਉਂਕਿ ਗਵਾਰਾ ਨਾ ਬੜੇ ਦਿਨ ਹੋ ਗਏ ਖਾਧਾ ਨਹੀਂ। ਜਦੋਂ ਦਾ ਗਵਾਰਾ ਆਇਆ, ਉਦੋਂ ਦਾ ਆਪਾਂ ਨਹੀਂ ਖਾਧਾ, ਕਿਉਂਕਿ ਆਪਣੇ ਖੇਤ ਬੀਜਿਆ ਹੀ ਨਹੀਂ ਸੀਗਾ। ਪੜੋਸੀਆਂ ਦੇ ਖੇਤੋਂ ਲੈ ਕੇ ਆਏ ਆਂ, ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਲੈ ਕੇ ਕਰੋ ਖਾਣ ਵਾਸਤੇ, ਮਨ੍ਹਾ ਥੋੜ੍ਹੀ ਹੈ। ہن اسیں لے آیا کراں گے ਖਾਣ ਵਾਸਤੇ۔
ਆਪਾਂ ਤੋੜ ਕੇ اج بنائی جاندے آں۔ ਗਵਾਰਾ ਬਹੁਤ ਸਵਾਦਿਸ਼ਟ ਬਣਦਾ ਨਾ، ਤੇ ਇੰਨਾ ਵਧੀਆ ਸਵਾਦ ਲੱਗਦਾ ਨਾ।
ਵਿਖਾਓ।
ਬਸ ਬੇਟਾ, ਬਸ ਹੁਣ।
ਪਾਪਾ, ਥੋੜਾ ਜਿਹਾ ਖਾਧਾ।
ਹੁਣ ਇੰਨੇ ਵਿਖਾ ਤਾਂ, ਬਾਰ ਬਾਰ ਨਹੀਂ ਦਿਖਾਦੇ ਹੁੰਦੇ, ਬਸ ਡਿੱਗ ਜੇਗਾ ਫਿਰ।
ਤੇ ਸ਼ਾਮ the time ਹੋ ਗਿਆ।
ਹਾਂ, ਹੁਣ ਰੱਖ ਦੇ ਬਸ।
ਸ਼ਾਮ the time ਹੋ ਗਿਆ, ਆਪਾਂ ਗਾਵਾਂ ਗੂਵਾਂ ਦੁੱਧ ਕੱਢ ਲਿਆ ਤੇ ਸਾਰੇ ਕੰਮ ਕਰ ਲਏ ਨੇ ਤੇ ਹੁਣ ਦੋਨੋਂ ਜਣੇ ਬੈਠੇ ਆਂ, ਗੁਵਾਰਫਲੀ ਤੋੜ ਲਈਏ। ਹੁਣ ਗਵਾਰਾ ਤੋੜ ਕੇ ਥੋੜ੍ਹੇ ਜਿਹੇ ਜਿੰਨੇ ਕੁ ਚਿੱਬੜ ਲੱਭ ਕੇ ਲਿਆਵਾਂਗੇ ਖੇਤ ਵਿੱਚੋਂ, ਕਿਉਂਕਿ ਵੈਸੇ ਚਿੱਬੜ ਪੈ ਜਾਣਾ ਤਾਂ ਬੜੇ ਸਵਾਦ ਹੀ ਬਣਦਾ ਗਵਾਰਾ।
ਚਿੱਬੜ ਵੀ ਲਿਆਵਾਂਗੇ ਤੇ ਵਧੀਆ ਲੱਗੂਗਾ, ਹਨਾ?
ਹਾਂਜੀ।
ਤੇ اک بائی جی تہانوں بڑی ماڑی ਗੱਲ ہیگی اے، ਵਧੀਆ ਚ ਤਾਂ بندہ خوش ہوندا تے ایہہ تاں ਬਹੁਤ ਮਾੜੀ ਗੱਲ ਹੁੰਦੀ ਪਈ اے۔ امریکہ چ اپنا کوئی ویر اے، ہرجندر نام اے، پتہ نہیں رجندر نام دے ناں تے ہیگا جی۔ تے وچارا ਡਰਾਈਵਿੰਗ ਕਰਦਾ ਸੀ اوتھے تے ਐਕਸੀਡੈਂਟ ਹੋ ਗਿਆ ਤੇ ਉਹਨੂੰ 45 ਸਾਲ ਦੀ اوتھوں ਦੇ ਜੱਜ ਨੇ ਉਹਨੂੰ ਸਜ਼ਾ ਸੁਣਾ ਤੀ۔ تے بائی جیہڑے وی ਸਾਨੂੰ ویکھدے آ نا، آپاں تہاڈے کولوں ہور کچھ نہیں منگدے، اک ہی ریکویسٹ ہے۔ بہت اسیں وی پردیساں وچ بیٹھے آں، بندے توں ہی غلطیاں ہوندیاں، انسان غلطیاں دا پتلا ہے بائی جی۔ ٹھیک ہے، اگلے وی ایکسیڈنٹ ہویا، اوہ تن جاناں گئیاں، اوہ تاں وچارے مر گئے ہن، لیکن اوہنوں سزا وی تاں مل گئی نا 45 سالاں دی۔ ہن اوہدے پچھے پٹیشن ہیگی ہے جی، جیہڑے آپاں نوں لنک بھیجیا گیا تے اس لنک تے کہندے اپیل کرنا پؤگا تے اسیں ایہہ لنک ڈسکرپشن چ وی دے دیواں گے۔ تے اسیں جتھے جتھے ساڈا ایہہ لنک تسیں ویکھو تے جا کے اس لنک تے بائی جی جا کے کچھ نہیں کرنا پیندا، صرف اپنا نام جاؤگا تے بس اس ویر the help ہو جاؤگی بائی جی۔ آپاں تاں تہاڈے اگے آہی ہتھ جوڑ کے بینتی کردے آں کہ اس بندے دی، ویر the help ہو جاوے۔ وچارا ودیشاں چ بیٹھا، پیو مر گیا اوہدا تے کلا کلا منڈا تے ماں وچاری اڈیکدی ہے نا، کنا
اوہی تاں گل کہندے آ، 45 سال جیل چ کٹنے بڑے اوکھے نیں۔ ਬੰਦਾ ਨਾ ਵੀ من لو عمر جی تاں سکدا، پر جیل ਚ کٹیاں کٹیاں ਬੰਦਾ کہندا میں ہن ختم ہاں، میں ہن باہر ਜਾ ਕੇ کی
کی کرنا؟ جدوں 45 سال بعد چ بندہ آؤنا تے اوہدی عمر کنی ہو جانی ہے، تسیں آپ حساب لا لو، 75، 70، 75 دا بندہ ویسے ہی 80 دے نیڑے تیڑے ہو جانا۔
ਤੇ ਫਿਰ ਤਾਂ ਬੰਦੇ ਦੀ ਜ਼ਿੰਦਗੀ ਤਾਂ ਖਤਮ ਹੀ ਹੈ, ਇੰਨੇ ਕੁ ਦੀ ਤਾਂ ਬੰਦੇ ਦੀ ਜ਼ਿੰਦਗੀ ਹੁੰਦੀ ਹੈ। ਤੇ ਬਾਈ ਬਣ ਕੇ ਜਿੰਨੇ ਸਾਨੂੰ ਵੇਖਦੇ ਹੋ, ਅਸੀਂ ਤੁਹਾਡੇ ਕੋਲ ਹੋਰ ਕੁਛ ਵੀ ਨਹੀਂ, ਅੱਜ ਸਾਡੀ ਇੰਨੀ ਤੁਸੀਂ ਕਰ ਦਿਓਗੇ ਨਾ ਤੇ ਉਹ ਬਾਈ ਦੀ ਬੜੀ ਹੈਲਪ ਹੋ ਜੂਗੀ।
ਹਾਂਜੀ, ਬਿਲਕੁਲ।
ਜਿਹੜੇ ਜਿੰਦੇ ਇਨਸਾਨਾਂ ਦੀ ਹੈਲਪ ਕਰ ਦਈਏ ਤਾਂ ਹੋਰ ਇਸ ਤੋਂ ਵੱਧ ਹੋਰ ਕੀ ਹੁੰਦਾ, ਹੈ ਨਾ? ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ। ਤੇ ਮੈਂ ਤੁਹਾਨੂੰ ਵੀ ਰਿਕੁਐਸਟ ਕਰਦਾ, ਜਿਹੜੇ ਵੀ ਇੰਨੇ ਪੇਜ ਹੈ ਜਾਂ ਕਿਸੇ ਦੇ ਚੈਨਲ ਹੈਗੇ ਆ ਜਾਂ ਕੋਈ ਵੀ ਆ, ਤੁਸੀਂ ਵੀਡੀਓ ਬਣਾਓ, ਛੋਟਾ ਵੀ ਪੇਜ ਆ ਤੁਹਾਡਾ ਤਾਂ ਵੀ ਤੁਸੀਂ ਵੀਡੀਓ ਬਣਾਓ। ਅਗਰ ਦੋ ਚਾਰ ਤੁਹਾਨੂੰ ਵੇਖਦੇ ਆ ਲੋਕ ਤਾਂ ਵੀ ਉਹਨਾਂ ਕੋਲ ਲਿੰਕ ਭੇਜੋ, ਤੁਹਾਡੇ ਰਿਸ਼ਤੇਦਾਰਾਂ ਕੋਲ ਭੇਜੋ, ਜਿੱਥੇ ਜਿੱਥੇ ਤੁਸੀਂ ਕਰ ਸਕਦੇ ਹੋ ਬਾਈ, ਉਸ ਵੀਰ ਦੀ ਹੈਲਪ ਕਰੋ। ਅੱਜ ਪੂਰਾ ਇੰਡੀਆ ਵਿੱਚ ਵਾਇਰਲ ਹੋ ਰੱਖੀ ਹੈ ਵੀਡੀਓ ਤੇ ਅਸੀਂ ਦੋ ਤਿੰਨ ਵੀਡੀਓ ਪਾ ਚੁੱਕੇ ਹਾਂ ਤੇ ਹੁਣ ਅਸੀਂ ਇਹ ਵੀ ਵੀਡੀਓ ਸੋਚਿਆ ਵੀ ਲੌਂਗ ਵੀ ਪਾ ਦਈਏ, ਕਿਉਂਕਿ ਬਾਈ ਬੜਾ ਦੁੱਖ ਹੁੰਦਾ ਜਦੋਂ ਇਹੋ ਜਿਹੀਆਂ ਗੱਲਾਂ ਸੁਣਦੇ ਹਾਂ ਤਾਂ।
ਹਾਂਜੀ, ਫਿਰ ਉਹ ਐ ਨਾ ਆਪਣਾ ਦਸਤਾਰ ਸਿੱਖ ਸਰਦਾਰ ਹੈ ਤੇ ਹੋਰ ਹੀ ਥੋੜ੍ਹਾ ਜਿਹਾ ਮਨ ਨੂੰ ਬਹੁਤ ਜ਼ਿਆਦਾ ਠੇਸ ਪਹੁੰਚਦੀ ਹੈ ਵੀ ਆਪਣੇ ਸਰਦਾਰ ਹੋ ਕੇ ਇੱਦਾਂ ਦੀ, ਕਿਉਂਕਿ ਸਰਦਾਰ ਕਹਿੰਦੇ ਨਾ ਪੰਜਾਬੀ ਡਰਾਈਵਰੀਆਂ ਦੇ ਬਹੁਤ ਵੱਡੇ ਮਾਂ ਹੁੰਦੇ, ਮੰਨ ਲਓ ਉਹਨਾਂ ਨੂੰ ਸਾਰਾ ਹੁੰਦੀ ਜਾਂਚ, ਪਰ ਜਦੋਂ ਇਹੋ ਜਿਹਾ ਹੋ ਜੇ ਐਕਸੀਡੈਂਟ, ਜਾਣ ਬੁੱਝ ਕੇ ਕੋਈ ਨਹੀਂ ਕਰਦਾ, ਇਹ ਤਾਂ ਹੋ ਜਾਂਦਾ ਹੈ।
ਹੋ ਜਾਂਦਾ ਬਸ ਐਵੇਂ ਹੀ ਆ ਜੀ, ਤਾਂ ਹੁੰਦਾ। ਉਹਨੇ ਕਦੇ ਇਹ ਨਹੀਂ ਸੋਚਿਆ ਹੋਣਾ ਕਿ ਮੈਂ ਜਾ ਕੇ ਉੱਥੇ ਐਕਸੀਡੈਂਟ ਹੋ ਜਾਣਾ ਤੇ ਮੈਂ ਜਾ ਕੇ ਜੇਲ੍ਹ 'ਚ ਹੋ ਜਾਣਾ, ਹੈ ਨਾ?
ਬਸ ਇੱਕ ਗੱਲ ਮੈਂ ਤੁਹਾਨੂੰ ਦੱਸਾਂ ਨਾ, ਇੱਕ ਮੇਰੀ ਗੱਲ ਮੈਂ ਕਹਿਣੀ ਸੀ ਅੱਜ ਵੀਡੀਓ ਸਵੇਰੇ ਵੀ ਨਹੀਂ ਕਹਿ ਪਾਈ, ਪੰਜਾਬ ਵਰਗੀ ਮੌਜ ਕਿਤੇ ਨਹੀਂ ਲੱਭਣੀ ਦੁਨੀਆਦਾਰੀ 'ਚ। ਇਹ ਗੱਲ ਤੁਹਾਨੂੰ ਕਹਿ ਦਈਏ, ਜਿੱਥੇ ਆਪਣਾ ਪੰਜਾਬ ਹੈ ਨਾ, ਉੱਥੇ ਬਾਹਰਲੇ ਦੇਸ਼ਾਂ 'ਚ ਮੌਜ ਹੈ ਨਹੀਂ ਗੀ।
ਪਰ ਵੀਰੋ, ਚਲੋ ਮਜਬੂਰੀਆਂ ਦੇ ਮਾਰੇ ਕਮਾਉਣ ਜਾਂਦੇ ਹਾਂ, ਅਸੀਂ ਵੀ ਮਜਬੂਰੀ ਦੇ ਮਾਰੇ ਅਸੀਂ ਰਾਜਸਥਾਨ 'ਚ ਬੈਠੇ ਹਾਂ, ਜੈਸਲਮੇਰ ਕਮਾਈ ਜਾਂਦੇ ਹਾਂ, ਇੱਥੇ ਕਮਾਉਣ ਆਏ ਹਾਂ। ਤੇ ਇੱਥੇ ਵੀ ਸਾਨੂੰ ਐਂ ਪਰਦੇਸਾਂ ਵਰਗਾ ਲੱਗਦਾ ਜਦੋਂ ਇੱਥੇ ਅਸੀਂ ਆਪਦੀ ਗੱਲ ਕਰਦੇ ਹਾਂ, ਪੰਜਾਬ ਦੀ ਗੱਲ ਹੁੰਦੀ ਹੈ ਜਾਂ ਆਪਦੇ ਘਰ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਬਹੁਤ ਓਪਰਾ ਲੱਗਦਾ। ਪਰ ਨਹੀਂ, ਫਿਰ ਵੀ ਆਪਾਂ ਚੱਲ ਬੈਠੇ ਹਾਂ ਤਾਂ ਮੰਦਾ ਤਾਂ ਆਪਾਂ ਕਿਸੇ ਦੇਸ਼ ਵਿਦੇਸ਼ ਦਾ ਨਹੀਂ ਮੰਗਦੇ, ਪਰ ਇੰਨੀ ਤਾਂ ਆਪਾਂ ਹੈਲਪ ਜ਼ਰੂਰ ਕਰ ਸਕਦੇ ਹਾਂ ਕਿ ਉਸ ਬਾਈ ਨੂੰ ਅੱਜ ਆਪਾਂ ਇਨਸਾਫ ਦਿਲਾ ਸਕਦੇ ਹਾਂ। ਆਪਾਂ ਇੰਨਾ ਜ਼ਰੂਰ ਕਰ ਸਕਦੇ ਹਾਂ, 45 ਤੋਂ ਆਪਾਂ ਕਹਿੰਦੇ ਹਾਂ ਬਾਈ ਦੀ ਘੱਟ ਤੋਂ ਘੱਟ ਸਜ਼ਾ ਹੋ ਜਾਵੇ, 4 ਸਾਲ ਹੋ ਜਾਵੇ, 5 ਸਾਲ ਹੋ ਜਾਵੇ, ਚੱਲ ਇੰਨੀ ਵੀ ਚੱਲ ਹੋ ਜਾਵੇ ਤਾਂ ਚੱਲ ਕੋਈ ਦਿੱਕਤ ਨਹੀਂ ਹੈ, ਚੱਲ ਆਪਦਾ ਘਰੇ ਆ ਜਾਊਗਾ ਵਾਪਸ। ਤੇ ਉਹਦੀ ਮਾਂ ਦਾ ਤਾਂ ਬਹੁਤ ਹੀ ਬੁਰਾ ਹਾਲ ਹੈ ਯਾਰ। ਅਸੀਂ ਵੀਡੀਓ ਦੇਖੀ ਜਾਂਦੇ ਹਾਂ ਨਾ, ਸਾਡਾ ਅੱਜ ਬਹੁਤ ਹੋਰ ਕੰਮ ਕਰਨ ਵਾਲੇ ਸੀ ਪਰ ਨਹੀਂ ਕੀਤੇ। ਸਿਰਫ ਅਸੀਂ ਜਦੋਂ ਵੀਡੀਓ ਦੇਖੀ ਤੇ ਅਸੀਂ ਸੋਚਿਆ ਵੀ ਅੱਜ ਆਪਾਂ ਹੋਰ ਨਹੀਂ, ਬਸ ਇਸ ਬਾਈ
ਦੇ ਉਸ ਮਾਂ ਦਾ ਸਹਾਰਾ ਪੁੱਤ ਹੀ ਸੀਗਾ, ਪਿੱਛੇ ਮਾਂ ਦਾ ਕੌਣ ਰਹਿ ਗਿਆ? ਜੇ ਪੁੱਤ ਨੂੰ ਇੰਨੀ ਸਜ਼ਾ ਹੋ ਗਈ ਤਾਂ ਮਾਂ ਤਾਂ ਵੈਸੇ ਹੀ ਮਰ ਗਈ, ਪਹਿਲਾਂ ਹੀ ਮਰ ਗਈ। ਮਾਂ ਤਾਂ ਕਹੂਗੀ ਬਸ ਮੇਰਾ ਕੀ ਪਿੱਛੇ ਰਹਿ ਗਿਆ।
ਬਾਈ ਜੀ, ਤੁਸੀਂ ਜੇ ਇੰਨੀਆਂ ਵੇਖ ਲਓ ਕਿੱਥੇ ਕਿੱਥੇ ਜਾ ਕੇ ਤੁਸੀਂ ਦਿੱਲੀ ਆਪਾਂ ਜਿੱਤ ਸਕਦੇ ਹਾਂ ਪੰਜਾਬ ਵਾਲੇ, ਅਗਰ ਆਪਾਂ ਸਾਰਾਗੜ੍ਹੀ ਜਾ ਕੇ 21 ਸਿੱਖ ਆਪਣੇ 10,000 ਫੌਜ ਨੂੰ ਹਰਾ ਸਕਦੇ ਆ ਤੇ ਆਹ ਕਿੱਡੀ ਕੁ ਗੱਲ ਆ। ਪੂਰਾ ਇੰਡੀਆ 'ਚ ਅੱਜ ਇਹੀ ਖਬਰ ਚੱਲ ਰਹੀ ਹੈ ਤੇ ਪੂਰਾ ਇੰਡੀਆ ਸਾਥ ਦੇ ਰਿਹਾ। ਤੇ ਜਿੰਨੇ ਮੇਰੇ, ਮੈਂ ਸੋਚਿਆ ਵੀ ਮੇਰੇ ਫੈਮਿਲੀ ਮੈਂਬਰ ਹੈਗੇ ਆ ਜੋ ਸਾਨੂੰ ਦੇਖਦੇ ਆ, ਤੇ ਕਿਉਂ ਨਾ ਆਪਾਂ ਉਹਨਾਂ ਨੂੰ ਵੀ ਦੱਸ ਦਈਏ। ਤਾਂ ਪਲੀਜ਼ ਇਹ ਤੁਸੀਂ ਸਾਡੀ ਇੱਕ ਬੇਨਤੀ ਆ ਤੁਹਾਡੇ ਅੱਗੇ, ਹੋਰ ਸਾਡਾ ਕੋਈ ਚਾਰਾ ਨਹੀਂ ਗਾ, ਬਸ ਇਸ ਬੇਨਤੀ ਨੂੰ ਮੰਨੋ। ਅਸੀਂ ਆਹ ਲਿੰਕ ਉੱਪਰ ਵੀ ਦੇ ਰਹੇ ਹਾਂ, ਜਿੱਥੇ ਤੁਹਾਨੂੰ ਲਿੰਕ ਲੱਭਦਾ ਜਾਂ ਸਾਡੇ ਵੀਡੀਓ ਰਾਹੀਂ ਜਾਂ ਕਿਸੇ ਹੋਰ ਵੀਡੀਓ ਰਾਹੀਂ, ਤੇ ਜਾ ਕੇ ਫਾਰਮ ਜ਼ਰੂਰ ਫਿਲ ਕਰ ਦਿਓ, ਬਸ ਫਾਰਮ ਭਰ ਦਿਓ। ਹੋਰ ਉੱਥੇ ਆਪਾਂ ਕੁਛ ਨਹੀਂ ਕਰਨਾ, ਨਾ ਆਪਣਾ ਕੋਈ ਹੋਰ ਦਿੱਕਤ ਹੈ। ਈਮੇਲ ਲੱਗਦਾ, ਆਪਦਾ ਨਾਮ ਆਉਂਦਾ, ਬਸ ਇੰਨਾ ਕੁ ਕੁਛ ਹੈਗਾ। ਤੇ ਆਪਣੀ ਤਾਂ ਇਹੀ ਗੁਜ਼ਾਰਿਸ਼ ਹੈ ਤੁਹਾਡੇ ਅੱਗੇ। ਉਮੀਦ ਕਰਦੇ ਹਾਂ ਕਿ ਤੁਸੀਂ ਜ਼ਰੂਰ ਨਿਰਾਸ਼ ਨਹੀਂ ਕਰੋਗੇ ਸਾਨੂੰ ਸਾਰੇ। ਤੇ ਪਲੀਜ਼ ਇਹ ਜਾ ਕੇ ਤੁਸੀਂ ਫਾਰਮ ਜ਼ਰੂਰ ਫਿਲ ਕਰਨਾ। ਤਾਂ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਸਾਡੇ ਸਰੋਤੇ ਜਾਂ ਸਾਡੇ ਵੀਰ, ਸਾਡੇ ਭੈਣ ਭਰਾ ਸਾਨੂੰ ਵੇਖਦੇ ਆ। ਤਾਂ ਬਸ ਅੱਜ ਇਹੀ ਸੋਚਦੇ ਆ ਨਾ, ਤੇ ਬਹੁਤ ਸਾਰੇ ਆਪਣੇ ਦੇਸ਼ਾਂ ਵਿਦੇਸ਼ਾਂ ਜਦੋਂ ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਹੈ ਨਾ, ਕਿਸੇ ਗਰੀਬ ਦੇ ਘਰ ਬਣਾਉਣਾ ਹੋਵੇ, ਕਿਸੇ ਗਰੀਬ ਦੇ ਧੀ ਭੈਣ ਦੀ ਵਿਆਹ ਕਰਨਾ ਹੋਵੇ, ਜਾਂ ਕਿਸੇ ਗਰੀਬ ਕੋਲ ਕੁਛ ਵੀ ਨਾ ਹੋਵੇ, ਤਾਂ ਉਹੀ ਵਿਦੇਸ਼ੀ ਬੰਦੇ, ਆਪਾਂ NRI ਬੰਦੇ ਹੁੰਦੇ ਆ, ਆਪਣੀ ਹੈਲਪ ਕਰਦੇ ਆ ਨਾ, ਬਿਨਾਂ ਸੋਚੇ ਸਮਝੇ ਆਪਣੀ ਪੂਰੀ ਮਿਹਨਤ ਦੀ ਕਮਾਈ। ਉਹ ਟਰਾਲੇ ਚਲਾਉਂਦੇ ਆ, ਕੋਈ ਲੋਹਿਆਂ ਵਾਲੀ ਫੈਕਟਰੀਆਂ 'ਚ ਉੱਥੇ ਕੰਮ ਕਰ ਰਿਹਾ, ਕੋਈ ਕਾਹਦੇ ਕਾਹਦੇ ਕੰਮ ਕਰ ਰਿਹਾ, ਤੇ ਉਸ ਕਿਰਤ ਕਮਾਈ ਵਿੱਚੋਂ ਕੁਛ ਪੈਸੇ ਕੱਢ ਕੇ ਤੇ ਆਪਣੀਆਂ ਹੈਲਪਾਂ ਕਰਦੇ ਆ ਨਾ, ਕਿੰਨਾ ਮਦਦ ਕਰਦੇ ਆ ਆਪਣੀਆਂ। ਤੇ ਅੱਜ ਆਪਣੀ ਉਸ ਵੀਰ ਨੂੰ ਹੈਲਪ ਦੀ ਜ਼ਰੂਰਤ ਹੈ, ਤੇ ਇੰਨਾ ਕੁ ਕੁਛ ਕਰ ਦਿਓ ਤੇ ਅਸੀਂ ਬੜੇ ਖੁਸ਼ ਹੋ ਜਾਵਾਂਗੇ। ਤਾਂ ਠੀਕ ਹੈ ਵੀਰ ਜੀ, ਸਤਿ ਸ੍ਰੀ ਅਕਾਲ ਜੀ।